ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਦੋ ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਤਸੱਲੀ ਜ਼ਰੂਰ ਕਰਾ ਲਓ ਜੀ। ਬਾਕੀ ਆਪਣੀ ਇੱਥੋਂ ਹੀ ਆਪਣਾ ਵੇਖ ਚਾਖ ਕੇ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਵੀਰ ਰੋਸ਼ਨਦੀਪ ਸਿੰਘ ਨਾਂ ਜੇ ਆਪਣਾ, ਪਿੰਡ ਸੁਲਤਾਨਵਿੰਡ ਜੇ, ਪੱਤੀ ਮਸੂਲ ਦੀ ਜੀ ਘਰ ਜੇ ਆਪਣਾ।
ਠੀਕ ਹੈ ਜੀ।
ਹਾਂਜੀ, ਬਾਬਾ ਨੋਹਰ ਸਿੰਘ ਦੀ ਸਮਾਧ ਵੀ ਲਾਗੇ ਪੈਂਦੀ ਆਪਾਂ ਨੂੰ, ਗੋਲਡਨ ਗੇਟ ਵੀ ਲਾਗੇ ਪੈਂਦਾ ਜੇ, ਸ਼ਹੀਦਾਂ ਸਾਹਿਬ ਵੀ ਲਾਗੇ, ਦਰਬਾਰ ਸਾਹਿਬ ਵੀ ਲਾਗੇ ਜੀ। ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਵੀਰ ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌ ਨੰਬਰ 'ਚ ਆਪਣਾ।
ਠੀਕ ਹੈ।
ਹਾਂਜੀ।
ਅੱਜ ਦੋ ਸੱਜਣਾ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ, ਇੱਕ ਗਾਂ ਜੀ।
ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ।
ਹਾਂਜੀ, ਇੱਥੋਂ ਹੀ ਕਰ ਲਓ।
ਕਿੰਨਵਾਂ ਸੂਆ ਜੇ ਝੋਟੀ ਆ ਵਾਲੀ?
ਵੀਰ ਜੀ, ਇਹ ਪਹਿਲਾਂ ਝੋਟੀ ਜੇ।
ਅੱਛਾ, ਪਹਿਲਾ ਸੂਆ ਝੋਟੀ ਆ।
ਹਾਂਜੀ। ਤੇ ਦੁੱਧ ਵੀਰ ਜੀ ਅੱਠ ਕਿਲੋ ਹੈਗਾ, ਮਹੀਨੇ ਕੁ ਦੀ ਸੂਈ ਜੇ।
ਤੇ ਦੁੱਧ? ਠੀਕ ਹੈ।
ਹਾਂਜੀ, ਮਗਰ ਕੱਟਾ ਜੀ ਇਹਦੇ।
ਮਗਰ ਇਹਦੇ ਕੱਟਾ ਆ ਹਨਾ?
ਹਾਂਜੀ।
ਠੀਕ ਹੈ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਲਿਆ ਖੋਲੋ ਹਾਂ, ਤੋਰਦੀ ਫਿਰ। ਬਾਕੀ ਧੁੰਦ ਜਿਹੜੀ ਕਾਫੀ ਪਈ ਆ, ਸਵੇਰੋ ਸਵੇਰ ਦਾ ਟਾਈਮ ਹੈ ਜਿਹੜਾ। ਆਜੋ ਲੈ ਆਓ। ਦੁੱਧ ਅੱਠ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਵਾ, ਸੂਆ ਜਿਹੜਾ ਇਹਦਾ ਪਹਿਲਾ ਹੀ ਆ, ਮਗਰ ਇਹਦੇ ਕੱਟਾ ਹੈ। ਬਾਕੀ ਉੱਤਰ ਚਲੋ ਜਿੰਨੀ ਵੀ ਹੈ ਹੈਗੀ ਸਫਾਈ 'ਚ। ਤੇ ਮੁੱਲ ਵੀਰ ਜੀ ਇਹਦਾ ਆਪਾਂ ਓਨਾ ਕੁ ਕਰ ਦਈਏ ਵੀ ਸਾਰਾ ਸੂਆ ਚੋ ਕੇ ਤੇ ਤੋਕੜ ਗੱਭਣ ਫੇਰ ਓਨੇ ਦੀ ਵਿਕ ਜੇ।
ਪੈਂਹਠ ਦੀ ਦੇ ਦਈਏ।
ਹਾਂਜੀ, ਹਜ਼ਾਰ ਦੋ ਹਜ਼ਾਰ ਹੋਰ ਛੱਡ ਦਈਏ।
ਪੈਂਹਠ ਦੀ ਦੇ ਦਈਏ। ਤਰੇਹਠ ਹਜ਼ਾਰ ਦੀ ਜੈਸ ਨੋ ਹੀ ਵੀਰੇ।
ਅੱਛਾ, ਤਰੇਹਠ ਹਜ਼ਾਰ ਦੇ।
ਹੁਣ ਹਾਂ ਲੈਣ ਵਾਲਾ ਤੇ ਮਹੀਨੇ ਦੀ ਸੂਈ ਅੱਜ, ਮਤਲਬ ਵੀ ਆਪਾਂ ਵੀ ਦੇਣ ਵਾਲੇ ਮੁੱਲ ਕਰਨੇ ਵੀਰ।
ਠੀਕ ਆ। ਤੇ ਮੁੱਲ ਵੀ ਜੱਸ ਨੂੰ ਹੀ ਕਰਨੇ।
ਹਾਂਜੀ, ਮੁੱਲ ਵੀ ਜੈਸ ਨੋ ਹੀ ਕਰਨੇ ਅੱਜ।
ਠੀਕ ਹੈ ਜੀ। ਇੱਕ ਵਾਰੀ ਆ ਫਿਰ ਤੋਂ ਆਪਾਂ ਦੇਖ ਸਕਦੇ ਹਾਂ, ਤਰ੍ਹਾਂ ਸਰੀਰੋਂ ਵੀ ਚੰਗੀ ਰਾਜੀ ਆ।
ਹਾਂਜੀ।
ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ ਅਜੇ ਤੇ ਪੂਰੀਆਂ ਤਰ੍ਹਾਂ ਵੀ ਰੱਜੀਆਂ ਰੁੱਜੀਆਂ ਨੇ।
ਮੈਂ ਨਾ ਵੀਰ ਜੀ ਭਾਵੇਂ ਮਹੀਨਾ ਕੋਈ ਚੋਲੇ ਨਾ, ਜਿਹੜਾ ਮੁੜ ਕੇ ਮੌਸਮ ਹੋਣਾ ਵਾ ਫੇਰ ਓਨੇ ਦੀ ਵਾਧੀ ਵਿਕੂ, ਘੱਟ ਨਹੀਂ ਵਿਕਦੀ।
ਹਾਂਜੀ, ਠੀਕ ਹੈ। ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਤਾਜੀ ਸੂਈ ਜਾਪਦੀ ਆ।
ਹਾਂਜੀ। ਇਹ ਵੀਰ ਜੀ ਤਾਜੀ ਸੂਈ ਜੇ ਤੇ ਹੁਣ ਬੋਲਾ ਮਤਲਬ ਵੀ ਅੱਠ ਕਿਲੋ।
ਥਣ ਇਹਦਾ ਵੀ ਚੰਗੇ ਗੈਪ ਤੇ ਆ।
ਹਾਂਜੀ, ਅੱਠ ਕਿਲੋ ਬੋਲਾ ਇਹਦੇ ਥੱਲੇ ਤਿਆਰ ਜੇ।
ਅੱਛਾ।
ਉਹਦਾ ਮੱਝ ਬੜੀ ਵੱਡੀ ਵੀਰ ਜੀ, ਥੋੜਾ ਨਾ ਇਹਦਾ ਜਿੱਦਣ ਸੂਈ ਨਾ ਬੱਚਾ ਬੋਲਾ ਸਾਰਾ ਹੀ ਚੁੰਘ ਗਿਆ ਤੇ ਉਦੋਂ ਨਾ ਮਾੜੀ ਜੀ ਮੱਝ ਡਾਊਨ ਹੋ ਗਈ।
ਹਾਂਜੀ। ਅੱਛਾ।
ਹੁਣ ਐਨ ਸੈੱਟ, ਪੱਠੇ ਪੁੱਠੇ ਖਾਂਦੀ, ਹੁਣ ਆਪਣੀ ਫੁੱਲ ਗਰੰਟੀ ਹੋਊਗੀ।
ਅੱਛਾ,
ਉਦਾਂ ਤੇ ਤੁਹਾਨੂੰ ਵੀਡੀਓ ਇਹਦੀ ਮੈਂ ਵਿਖਾਉਣਾ ਪੁਰਾਣੀ।
ਠੀਕ ਆ।
ਮੈਂ ਕਹਿੰਦਾ ਮੱਝ ਵੀਰ ਜੀ ਉਦੋਂ ਚਲੋ ਸੂਈ ਨੂੰ ਵੀਰ ਜੀ ਅੱਜ ਤਿੰਨ ਚਾਰ ਦਿਨ ਹੋ ਗਏ ਜੀ।
ਸੂਈ ਨੂੰ ਕਿੰਨੇ ਦਿਨ ਹੋਏ ਆ? ਤਿੰਨ ਚਾਰ ਦਿਨ ਹੋ ਗਏ ਆ।
ਹਾਂਜੀ।
ਤੇ ਕਹਿੰਦੇ ਸੀ ਵੀ ਜਿੱਦਣ ਸੂਈ ਸੀ ਤੇ ਉਦਣ ਖਾਲੀ ਹੋ ਗਈ ਸੀ ਸਾਰੀ।
ਆਹ ਵੇਖੋ ਵੀਰ ਜੀ, ਮੈਂ ਕਹਿੰਦਾ ਮੱਝ ਤੇ ਬੜੀ ਬਣੀ, ਜੇਰ ਜੂੜ ਬਾਕੀ ਸਾਰਾ ਕੁਝ ਪ੍ਰੋਪਰ ਆ।
ਹਾਂਜੀ,
ਹੁਣ ਟੀਕੇ ਟੂਕੇ ਲਵਾ ਤੇ ਹੁਣ ਨਹੀਂ ਕੋਈ ਵੀਰ ਜੀ ਦੀ ਗੱਲ।
ਆਹ ਦੇਖ ਸਕਦੇ ਥੱਲੇ।
ਹਾਂਜੀ।
ਠੀਕ ਹੈ ਜੀ।
ਹੁਣ ਵੀਰ ਜੀ ਚਲੋ ਆਪਾਂ ਵੀ ਜਾਇਜ਼ ਦੇ ਦੇਣੀ, ਉਦਾਂ ਬੜੀ ਮਹਿੰਗੀ ਲਈ, ਚਲੋ ਇਹਦਾ ਮੁੱਲ ਫੋਨ ਤੇ ਕਰ ਲਾਂਗੇ ਆਪਾਂ, ਕੋਈ ਵੀਰ ਫੋਨ ਕਰੇ।
ਅੱਛਾ, ਤਰ੍ਹਾਂ ਇਹਦਾ ਮੁੱਲ ਹੁਣ ਫੋਨ ਤੇ ਕਰ ਲੈਣਾ ਵਾ। ਤੇ
ਹਾਂਜੀ, ਬਾਕੀ ਅੱਠ ਕਿਲੋ ਹੁਣ ਬੋਲਾ ਕਰ ਗਈ ਆ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਜਿਉਂ ਜਿਉਂ ਵੱਸ ਜੂਗੀ, ਹੁਣ ਦੁੱਧ ਚੌਦਾਂ ਪੰਦਰਾਂ ਕਿਲੋ ਚਵਾ ਜੂਗੀ ਝੋਟੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ
ਰੇਟ ਇਹਦਾ ਵੀ ਜਾਇਜ਼ ਹੀ ਕਰ ਦੇਣਾ ਕਹਿੰਦੇ।
ਹਾਂਜੀ।
ਬਾਕੀ ਚਲੋ ਜੋ ਗੱਲ ਹੈਗੀ ਵੀਰ ਜੀ ਹੁਣਾਂ ਨੇ ਆਪਾਂ ਨੂੰ ਦੱਸਤੀ ਹੈ।
ਆਪਾਂ ਵੀਰ ਜੀ ਐਵੇਂ ਕਿਸੇ ਨੂੰ ਤੱਲੋ ਨਾ ਵੀ ਮੁੜ ਕੇ ਤੁਹਾਨੂੰ ਪਤਾ ਹੀ ਹੈ।
ਹਾਂਜੀ, ਲੈ ਵੀਰ ਜੀ।
ਆਪਾਂ ਵੀਰ ਜੀ ਝੂਠ ਬੋਲ ਕੇ ਨਾ ਡੰਗਰ ਦਿੱਤਾ ਤੇ ਨਾ ਦੇਣਾ।
ਠੀਕ ਆ,
ਇਹ ਤਿੰਨ ਕਿਲੋ ਰਹਿ ਗਿਆ ਸੀ ਤੇ ਹੁਣ ਅੱਠ ਕਿਲੋ ਕਰਾਈ, ਹੁਣ ਦਿਨੋਂ ਦਿਨ ਹੀ ਚੜਦੀ ਆਉਂਦੀ ਬਸ।
ਠੀਕ ਹੈ ਜੀ।
ਬਾਕੀ ਥਣ ਦੀ ਕੋਈ ਵਾਧ ਘਾਟ ਉਹਦੀ ਵੀਰ ਜੀ ਆਪਣੀ ਫੁੱਲ ਗਾਰੰਟੀ ਹੋਊਗੀ।
ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ, ਅੱਜ ਪੂਰਾ ਚੌਥਾ ਦਿਨ ਜੇ ਸੂਈ ਨੂੰ।
ਤੇ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਜਵਾਨ ਆ।
ਹਾਂਜੀ।
ਤੇ ਇਹਦਾ ਮੁੱਲ ਤੇ ਕਹਿੰਦੇ ਫੋਨ ਤੇ ਹੀ ਕਰ ਦੇਣਾ ਵਾ। ਤੇ ਹੁਣ ਹਾਂ ਜਿਹੜੀ ਗਾਂ ਆ ਗਈ ਆਪਣੇ ਕੋਲ।
ਇਹ ਵੀਰ ਜੀ ਦੂਜਾ ਸੂਆ ਜੇ, ਗਾਂ ਮਗਰ ਵੱਛਾ ਜੇ।
ਅੱਛਾ,
ਹਾਂਜੀ, ਦੁੱਧ ਹੁਣ ਬਾਰਾਂ ਕਿਲੋ ਬੋਲ, ਹਫਤੇ ਦੀ ਸੂਈ ਲਾ ਲਓ, ਕੋਈ ਦੁੱਧ ਲਾ ਲੇ ਬੋਲਾ ਲਾ ਲੇ, ਮੈਲੇ ਤੇ ਚੱਲਣ ਦੀ ਜੇ ਗਾਂ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਇਹਦੇ ਕੋਲ ਹੁਣ
ਹੁਣ ਵੀਰ ਜੀ ਬਾਰਾਂ ਕਿਲੋ ਹੈਗਾ, ਆਪਾਂ ਪਰ ਦਸ ਦੀ ਗਾਰੰਟੀ ਦੇਵਾਂਗੇ।
ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਕਰ ਜੂਗੀ।
ਬੱਚੇ ਇਹਨਾਂ ਦਿਖਾ ਦਈਏ ਕਰੀ।
ਹਾਂਜੀ, ਬੱਚੇ ਆਏ ਜੀ ਵੀਰ। ਇਹ ਵੀਰ ਜੀ ਉਹਦਾ ਜੇ ਝੋਟੀ ਦਾ ਜਿਹੜੀ ਦੂਜੇ ਨੰਬਰ ਵਾਲੀ।
ਤਾਜੀ ਸੂਈ ਮਾਈ ਦਾ ਬੱਚਾ ਜਾਂ ਤਾਜ਼ਾ ਬੱਚਾ ਜਿਹੜਾ
ਹਾਂਜੀ, ਇਹ ਤਾਜੀ ਸੂਈ ਦਾ ਜੇ। ਆ ਇਹ ਚੌਥਾ ਪੰਜਵਾਂ ਡੰਗ ਜਾ, ਨਾੜੂ ਨਾਲ ਹੀ ਆ।
ਨਾੜੋ ਜਿਹੜਾ ਤਾਜ਼ਾ ਹੀ ਆ ਨਾਲ।
ਹਾਂਜੀ।
ਆਓ ਪਹਿਲੇ ਨੰਬਰ ਵਾਲੀ ਝੋਟੀ ਦੇ।
ਇਹ ਵੀਰ ਜੀ ਹਾਂਜੀ, ਇਹ ਕੋਈ ਵੀਹਾਂ ਦਾ ਲਾ ਲੇ, ਪੰਜੀਆਂ ਦਾ ਲਾ ਲੇ, ਆਹ ਮਗਰ ਬੱਚਾ ਜੀ ਉਹਦਾ।
ਤੇ ਤੇ ਆ ਵੀ ਕੋਲਾ ਹੀ ਬੱਚਾ ਜੇ ਜਿਹੜਾ।
ਹਾਂਜੀ, ਬੱਚੇ ਚਲੋ ਸਾਰੇ ਕੂਲੇ ਝੋਟੀ ਚਲੋ ਆਪਾਂ ਵੀ।
ਹਾਂਜੀ, ਚਲੋ ਫਿਰ ਖੋਲੋ ਇੱਕ ਵਾਰੀ, ਤੋਰ ਦਈਏ ਇਹਨਾਂ ਨੂੰ।
ਹਾਂਜੀ।
ਥੋੜਾ ਜਿਹਾ ਰੱਸੀ ਦਾ ਕਰਦੀ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਸਿੱਧਾ ਅੰਦਰ ਹੀ ਭੱਜ ਗਈ ਬੱਚੇ ਦੇ ਕੋਲ ਹੀ।
ਪੈ ਗਈ ਪੈ ਗਈ।
ਉਹ ਦੇਖ ਸਕਦੇ ਜੀ। ਤੇ ਤੇਰਾ ਥਣ ਆਪਾਂ ਇਹਦੇ ਦੇਖ ਸਕਦੇ ਚੰਗੇ ਗੈਪ ਤੇ ਥਣ ਆ, ਦੂਰ ਦੂਰ ਜਿਹੜਾ ਥਣ ਲੱਗਾ ਵਾ। ਕਰਿਓ ਇੱਕ ਵਾਰੀ ਪਿੱਛੇ ਵੀਰ ਜੀ ਇੱਧਰ ਨੂੰ।
ਬਾਕੀ ਵੀਰ ਬੱਚੇ ਦਾ ਕਰਦੀ ਜੇ ਮਾੜਾ ਜਿਹਾ, ਉਦਾਂ ਕੋਈ ਗੱਲਬਾਤ ਨਹੀਂ ਹੈਗੀ। ਐਨ ਵੀਰ ਜੀ ਭਾਵੇਂ ਕੋਈ ਵੰਗਾ ਪਾ ਲੇ ਭਾਵੇਂ ਨਾ ਪਾ ਲੇ, ਇਦਾਂ ਹੀ ਚੋਲੇ ਕੋਈ।
ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ ਇੱਧਰੋਂ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਦੋਨਾਂ ਸਾਈਡ ਤੋਂ। ਤੇ ਕਿੰਨਾ ਕੁ ਵੀਰ ਜੀ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਵੀਰ ਜੀ ਅੱਜ ਆਪਾਂ ਭਾਅ ਹੀ ਦੇਣੇ ਡੰਗਰ, ਆਫਰ ਹੀ ਕੋਈ ਲਾ ਲੇ ਭਾਵੇਂ ਜੋ ਮਰਜ਼ੀ ਲਾ ਲੇ।
ਅੱਛਾ।
ਹਾਂਜੀ, ਇਹ ਵੀਰ ਜੀ ਉਦਾਂ ਪੰਤਾਲੀ ਦੀ ਵਿਕ ਜਾਂਦੀ, ਤੁਹਾਨੂੰ ਪਤਾ ਜੇ ਵੇਚਣੀ ਹੋਵੇ।
ਹਾਂਜੀ।
ਅੱਜ ਸਿੱਧੀ ਆਪਾਂ ਮਤਲਬ ਵੀ ਚਲੋ ਦੇਣੀਆਂ ਹੀ ਆ, ਅੱਜ ਆਪਾਂ ਮੁੱਲ ਨਹੀਂ ਕਰਨੇ ਬਸ।
ਹਾਂਜੀ।
ਦੇ ਦਈਏ ਵੀਰ ਜੀ ਪੈਂਤੀ ਹਜ਼ਾਰ ਦੀ।
ਜਾਣ ਦੋ ਫਿਰ, ਜਾਣ ਦੋ ਪੈਂਤੀ ਦੀ।
ਹਾਂਜੀ ਚਲੋ ਠੀਕ ਹੈ ਜੀ, ਪੰਜ ਸੌ ਛੋਟ ਖੁਸ਼ੀ ਨਾਲ ਕਰ।
ਠੀਕ ਹੈ। ਬਾਕੀ ਕੋਈ ਫੋਨ ਕੋਈ ਫੋਨ ਲਾਊਗਾ ਤੇ ਉਨੀ ਇੱਕੀ ਮਾਨਤਾਨ ਵੀ ਹੋ ਜਾਊਗਾ ਮੌਕੇ ਤੇ, ਹਨਾ?
ਹਾਂ, ਅੱਜ ਵੀ ਦੇਣ ਲੈਣ ਵਾਲੇ ਮੁੱਲ ਆਪਾਂ ਪਾਉਣੇ।
ਠੀਕ ਹੈ ਜੀ। ਤੇ ਬਾਕੀ ਉਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰੋ, ਪਾਸ ਕਰੋ, ਤਸੱਲੀ ਕਰੋ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।